ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨਾਲ ਦਾ ਪਿੰਡ ਕੋਟ ਸੁਖੀਆ ਬਿਲਕੁਲ ਹੀ ਨਾਲ ਹੈ। ਦੂਜੇ ਪਾਸੇ ਔਲਖ ਜਾਉਣ ਵਾਲਾ ਇਹਦੇ ਨੇੜੇ ਦੇ ਪਿੰਡ ਹੈ। ਫਰੀਦਕੋਟ ਜ਼ਿਲ੍ਹਾ ਪੈਂਦਾ, ਤਹਿਸੀਲ ਕੋਟਕਪੂਰਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ। ਥੋੜੇ ਜਿਹੇ ਥਾਂ ਦੇ ਵਿੱਚ ਇੱਕ ਸੋਹਣਾ ਜਿਹਾ ਸੈਟਅਪ ਹੈ, ਸੋਹਣਾ ਪ੍ਰਬੰਧ ਇਹਨਾਂ ਨੇ ਬਣਾਇਆ ਜਿੱਥੇ ਗਾਵਾਂ ਰੱਖੀਆਂ ਹੋਈਆਂ। ਇਹ ਦੂਜੀ ਵੀਡੀਓ ਹੈ ਕਿਉਂਕਿ ਅੱਜ ਤੋਂ 5-7 ਦਿਨ ਪਹਿਲਾਂ ਇੱਕ ਵਹਿੜ ਇਹਨਾਂ ਨੇ ਵੇਚੀ ਸੀ। ਹਾਲਾਂਕਿ ਉਸ ਵੀਡੀਓ ਦੇ ਵਿੱਚ ਇਹ ਗਾਂ ਵੀ ਦਿਖਾਈ ਸੀ, ਪਰ ਇਹ ਗਾਂ ਹੈ ਚੰਗੇ ਦੁੱਧ ਵਾਲੀ, ਉਦੋਂ ਤਿਆਰ ਘੱਟ ਸੀ, ਜਿਹਦੇ ਕਰਕੇ ਇਹਦਾ ਕੋਈ ਬਹੁਤਾ ਰਿਸਪੌਂਸ ਨਹੀਂ ਮਿਲਿਆ। ਉਹ ਵਹਿੜ ਜਿਹੜੀ ਹੈ ਉਸੇ ਜਾਂ ਉਦੋਂ ਅਗਲੇ ਦਿਨ ਜਿਹੜਾ ਉਹ ਇੱਕ ਅੱਧੇ ਦਿਨ ਚ ਵਿਕ ਗਈ, ਪਰ ਇਹ ਗਾਂ ਹੁਣ ਸੂ ਪਈ ਹੈ। ਦੁੱਧ ਚੰਗੇ ਵਾਲੀ ਹੈ ਤਾਂ ਹਜੇ ਤਾਜੀ ਸੂਈ ਹੈ, ਪਰ ਬੌਲੇ ਤੋਂ ਸ਼ੁਰੂਆਤ ਬੜੀ ਚੰਗੀ ਇਸ ਗਾਂ ਨੇ ਕੀਤੀ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹਨੂੰ ਪਸੰਦ ਆ ਜੂ ਉਹ ਵੀਰ ਚੋ ਕੇ ਤਸੱਲੀ ਕਰ ਸਕਦਾ। ਦੋ ਟਾਈਮ ਚੋ ਲਿਓ ਭਾਵੇਂ ਤਿੰਨ ਟਾਈਮ ਚੋ ਲਿਓ। ਜਿਹੜਾ ਵੀਰ ਡਿਟੇਲ ਦੱਸੂਗਾ ਉਹ ਨਾਲ ਦੇ ਘਰੋਂ ਹੀ ਆ ਬਾਈ ਜੀ ਹੋਰਾਂ ਦੇ। ਸੋ ਵੈਸੇ ਇਹ ਬਾਈ ਹੋਰੀ ਬੈਠੇ, ਆਪਾਂ ਵੀਡੀਓ ਬਣਾ ਰਹੇ ਆ। ਸੋ ਆਓ ਡਿਟੇਲ ਪੁੱਛੀਏ ਦੋਸਤੋ ਤੇ ਫਿਰ ਇਹਨੂੰ ਆਪਾਂ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਵੀਰੇ ਆਪਣਾ।
ਕੁਲਵਿੰਦਰ ਸਿੰਘ।
ਕੁਲਵਿੰਦਰ ਬਾਈ, ਆਪਾਂ ਅੱਜ ਜਿਹੜੀ ਹੁਣੇ ਗਾਂ ਦਿਖਾ ਰਹੇ ਹਾਂ ਬਾਈ ਜੀ ਹੋਰਾਂ ਕੋਲ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਤੀਜਾ ਸੂਈ ਹੈ।
ਤੀਜਾ ਸੂਆ। ਅੱਜ ਦਿਨ ਕਿੰਨੇ ਹੋ ਗਏ ਅੰਦਾਜ਼ਾ?
ਅੱਜ ਬਈ ਤੀਜਾ ਹੀ ਦਿਨ ਹੈ।
ਤੀਜਾ ਹੀ ਦਿਨ ਹੈ। ਅੱਛਾ, ਇਹ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਬੜਾ ਚੰਗਾ ਦੁੱਧ ਦਿੰਦੀ ਹੈ। ਇਸ ਟਾਈਮ ਤੀਜੇ ਦਿਨ ਕਿੰਨਾ ਕੁ ਦੁੱਧ ਹੋਊਗਾ ਜਿਹੜਾ?
ਇਸ ਟਾਈਮ ਬਾਈ ਇਹ ਹੈਗਾ 21-22 ਕਿਲੋ ਅੱਜ ਤਿਆਰ ਆ, ਕੋਈ ਚੋ ਸਕਦਾ ਆ ਕੇ।
21-22 ਕਿਲੋ ਹੈਗਾ।
ਹਾਂ, ਅੱਜ ਹੈਗਾ।
ਠੀਕ ਹੈ। ਪਿਛਲੇ ਸੂਏ 'ਚ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਿਛਲੇ ਸੂਏ ਦਿੱਤਾ ਹੀ ਬਾਈ 28-29 ਕਿਲੋ ਦੁੱਧ ਨੇ।
28-29 ਕਿਲੋ।
ਹਾਂ ਬਾਈ, ਯਾਨੀ ਕਿ ਮੇਰੇ ਹਿਸਾਬ ਨਾਲ, ਯਾਨੀ ਕਿ ਅਸੀਂ ਵੀ ਅੱਗੇ ਗੱਲਾਂ ਕਰਦੇ ਹਟੇ ਆ ਵੀ 30 ਤੋਂ ਪਲੱਸ ਜਾਊਗੀ, 31-32 ਕਿਲੋ, 32 ਕਿਲੋ ਕਿਤੇ ਵੀ ਨਹੀਂ ਗਿਆ ਦੁੱਧ ਇਹਦਾ।
ਯਾਨੀ ਠੀਕ ਹੈ।
ਦੇਊਗੀ ਐਤਕੀ, ਯਾਨੀ ਕਿ ਪਿਛਲੇ ਸਾਲ ਨਾਲੋਂ ਅਸੀਂ ਕੋਲ ਹੀ ਆ ਇਹਦੇ ਵੀ ਬਹੁਤ ਜ਼ਿਆਦਾ ਤਿਆਰ ਹੋਈ ਹੈ।
ਠੀਕ ਹੈ। ਅੱਛਾ ਬਾਈ, ਕੀ ਰੇਟ ਕਰਦੇ ਹੋ ਤਾਂ ਰੇਟ ਕੀ ਰੱਖਦੇ ਹੋ?
ਇਹਦਾ ਬਈ 1.5 ਰੇਟ ਕਰਦੇ ਹਾਂ।
1 ਲੱਖ 5 ਬੱਚਿਆਂ ਨੇ ਵੱਛਾ ਦਿੱਤਾ ਹਨਾ?
ਹਾਂ। ਹਾਂ ਬਈ, ਵੱਛਾ ਹੈ।
ਖੋਲੋ ਬਾਈ ਤੋਰ ਕੇ ਨੂੰ। ਦੋਸਤੋ, ਰੇਟ 1 ਲੱਖ ਤੇ 5000 ਹੈ। 21-22 ਕਿਲੋ ਦੁੱਧ ਤੀਜੇ ਦਿਨ, ਮਤਲਬ ਅਜੇ ਬੱਚੇ ਦਾ ਨਾੜੂਆ ਨਾਲ ਹੈ, ਮੈਂ ਦਿਖਾ ਵੀ ਦੇਵਾਂਗਾ
ਹਾਂ ਬਾਈ, ਤੀਜਾ ਦਿਨ ਅੱਜ।
ਹਵਾਨਾ ਬੜਾ ਚੰਗਾ ਤਿਆਰ ਆ ਦੋਸਤੋ। ਉਦਣ ਕੱਚੀ ਸੀਗਾ, ਅੱਜ ਸਮਝ ਚ ਆਊਗੀ ਜਿਹੜਾ ਵੀਰ ਖਰੀਦਣਾ ਚਾਹੁੰਦਾ। ਸਿਆਲ ਸਿਆਲ ਪੂਰਾ ਵਧੀਆ ਦੁੱਧ ਚੋ।
ਬਾਕੀ ਬਾਈ ਸੀਲ ਬਹੁਤ ਆ ਬਾਈ ਊਂ ਵੀ।
ਠੀਕ ਹੈ।
ਹੁਣ ਜਿਵੇਂ ਮੈਂ ਓਪਰਾ ਬੰਦਾ ਹੀ ਐ, ਕਿਹੜਾ ਮੈਂ ਇਹਨੂੰ ਨਿੱਤ ਪੱਠੇ ਪਾਉਣਾ ਹੈ।
ਸਹੀ ਗੱਲ ਹੈ।
ਤੂੰ ਖੋਲੀ ਫਿਰਦਾ ਇਹਨੂੰ।
ਸਹੀ ਹੈ। ਸੋ ਦੋਸਤੋ, ਵੈਸੇ ਸੀਲ ਸ਼ਰੀਫ ਆ, ਵੈਸੇ ਇਹ ਗਾਵਾਂ ਜਿਹੜੀਆਂ ਇੰਨੇ ਦੁੱਧ ਵਾਲੇ ਪਸ਼ੂ ਨੇ ਸ਼ਰੀਫ ਰਹਿਣਾ ਹੀ ਹੁੰਦਾ। ਬੱਚੇ ਦਾ ਨਾੜੂਆ ਨਾਲ ਆ, ਪਰ ਬਰੀਡਿੰਗ ਜੇ ਕਰਨੀ ਆ ਤਾਂ ਵੇਖੋ ਗਾਂ ਨੇ ਕਿੱਡਾ ਡਬਲ ਬੱਚੇ ਨੂੰ ਜਨਮ ਦਿੱਤਾ। ਹਾਲਾਂਕਿ ਵੱਛੇ ਥੋੜੇ ਜਿਹੇ ਐਚਐਫ ਦੇ ਨਰੋਏ ਆ ਜਾਂਦੇ ਆ।
ਨਾੜੂਆ ਕੱਚਾ ਹੈ ਦੋਸਤੋ, ਹਿਲਦੇ ਤੋਂ ਪਤਾ ਲੱਗਦਾ ਹੁੰਦਾ ਕਿਉਂਕਿ ਅਜੇ ਇਹ ਨਾੜੂਆ ਸੁੱਕੂਗਾ। ਦਿਨ ਤੀਜਾ, ਬਾਕੀ ਪਿਛਲੀ ਵੀਡੀਓ ਪਾਈ ਨੂੰ ਅਜੇ 5-7 ਦਿਨ ਹੀ ਹੋਏ ਆ, ਉਹਦੇ 'ਚ ਇਹ ਗਾਂ ਹਜੇ ਕੱਚੀ ਸੀ।
ਇਹ ਬਾਕੀ ਯਾਰ ਬਾਈ ਮੁੰਡਾ ਸੀਗਾ ਇੱਥੇ ਪਹਿਲਾਂ।
ਅੱਛਾ।
ਤੇ ਉਹਨੂੰ ਹੋ ਗਏ 2-2.5 ਮਹੀਨੇ, ਬਾਹਰ ਉੱਠ ਗਿਆ।
ਠੀਕ ਹੈ, ਫਿਰ ਘਟਾ ਦੇਣੇ ਆ ਪਸ਼ੂ।
ਬਜ਼ੁਰਗ ਇਕੱਲਾ ਹੀ ਰਹਿ ਗਿਆ ਹੁਣ।
ਠੀਕ ਹੈ।
ਤੇ ਤਕਰੀਬਨ ਹੌਲੀ ਹੌਲੀ ਜਿਵੇਂ ਵੈਗ ਸਰ ਆਉਂਦੀਆਂ ਤੇ ਸਾਰੀਆਂ ਕੱਢੀ ਜਾਂਦੇ ਵੀ ਹੁਣ ਪੱਠੇ ਫਿਰ ਘਰ ਤੇ ਔਖਾ ਹੋ ਜਾਂਦਾ ਸਾਰਾ ਕੰਮ।
ਸਹੀ ਹੈ। ਸੋ ਦੋਸਤੋ, ਕੰਮ ਦਾ ਔਖਾ ਹੋ ਜਾਂਦਾ ਤੇ ਉਹਦੇ ਕਰਕੇ ਬਾਈ ਕਹਿੰਦਾ ਵੀ ਹੁਣ ਪਸ਼ੂ ਘਟਾ ਦੇਣੇ ਆ। ਤੁਸੀਂ ਹਵਾਨਾ ਦੇਖੋ ਬਾਈ, ਪੂਛ ਫੜੀ ਮਾੜੀ ਗਾਂ ਦੀ, ਬੜਾ ਡਬਲ ਹਵਾਨਾ ਦੱਸੋ। ਤੇ ਇਹ ਵੀ ਨਹੀਂ ਹੈ ਵੀ ਢਿੱਲਾ ਹੋਊਗਾ ਕਿਸੇ ਪਾਸੋਂ ਹਵਾਨਾ, ਇਹ ਗੱਲ ਜ਼ਰੂਰ ਧਿਆਨ 'ਚ ਰੱਖਿਓ। ਹਵਾਨੇ ਦਾ ਸਾਈਜ਼ ਬੜਾ ਚੰਗਾ ਦਿਸਦਾ। ਥਣ ਹੱਥੀਂ ਚੁਆਈ ਵਾਲੇ ਆ, ਪਰਾਂ ਨੂੰ ਹੱਕ ਦੀ ਬਾਈ। ਸੋ ਸਟਰਕਚਰ ਇਹਦਾ ਜ਼ਰੂਰ ਤੁਸੀਂ ਦੇਖ ਸਕਦੇ ਹੋ, ਬਾਕੀ ਜੋ ਚੀਜ਼ ਹੈ ਉਹ
ਸੀਲ ਤਾਂ ਬਾਹਲੀ ਹੈ ਯਾਰ।
ਸੋ ਸੀਲ ਸ਼ਰੀਫ ਇਹ ਗਾਂ ਫੋਰ ਸੇਲ। ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਉਣਾ ਸੀ। ਥਣਾਂ ਬਾਰੇ ਮੈਂ ਪਹਿਲਾਂ ਹੀ ਦੱਸਤਾ ਇਹਦਾ ਵੀ ਹੱਥੀਂ ਚੁਆਈ ਵਾਲੇ ਆ, ਅਗਾੜੀ ਚੰਗੀ ਹੈ, ਪਿਛਾਂਹ ਹਵਾਨਾ ਚੰਗਾ, ਦੋਨਾਂ ਸਾਈਡ ਤੋਂ ਇੱਕੋ ਜਿਹਾ ਬਿਲਕੁਲ ਹਵਾਨਾ ਦਿਸਦਾ। ਬਾਕੀ ਜੋ ਸਟਰਕਚਰ ਆ ਉਹ ਵੀਡੀਓ 'ਚ ਦੇਖ ਲਿਆ ਤੁਸੀਂ। ਇੱਕ ਵਾਰ ਹੋਰ ਆਪਾਂ ਤੋਰ ਕੇ ਇਹਨੂੰ ਦੇਖ ਲੈਂਦੇ ਆ ਤੇ ਉਦੋਂ ਬਾਅਦ ਚ ਤੁਸੀਂ ਕੰਟੈਕਟ ਕਰੋ, ਬਾਈ ਦਾ ਨੰਬਰ ਜਿਹੜਾ ਉਹ ਸਕਰੀਨ ਉੱਤੇ ਮੈਂ ਚਲਾਇਆ ਹੋਇਆ, ਇਸ ਤੇ ਕਾਲ ਹੋਊਗੀ। ਸੋ ਚੰਗੇ ਥਣ ਹਵਾਨੇ ਦੀ ਗਾਂ, ਢਾਂਚਾ ਜ਼ਰੂਰ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਲਿਓ, ਬਾਕੀ ਆ ਕੇ ਤੁਸੀਂ ਪਸ਼ੂ ਪਾਸ ਕਰ ਲੈਣਾ। ਮਿਹਰਬਾਨੀ।